ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਾਂਗਰਸੀਆਂ ਤੇ ਗੁੱਸਾ ਜ਼ਾਹਿਰ ਕੀਤਾ ਹੈ। ਉਹਨਾਂ ਨੇ ਕਾਂਗਰਸੀਆਂ ਨੂੰ ਖਰੀਆਂ ਖੋਟੀਆਂ ਸੁਣਾਈਆਂ ਨੇ। ਉਹਨਾਂ ਕਿਹਾ ਹੈ ਕਿ ਕਾਂਗਰਸ ਆਪਣੀਆਂ ਕੋਝੀਆਂ ਹਰਕਤਾਂ ਤੇ ਉਤਰ ਆਈ ਹੈ। ਉਹਨਾਂ ਇਹ ਵੀ ਕਿਹਾ ਕਿ ਲੋਕ ਕਚਹਿਰੀ ਦੇ ਵਿੱਚ ਜਿੱਤ ਹਾਰ ਦਾ ਫੈਸਲਾ ਹੋਵੇਗਾ। ਦਰਅਸਲ ਪਿੰਡ ਤਤਲੇ ਦੀ ਮਹਿਲਾ ਸਰਪੰਚ ਨੇ ਦੱਸਿਆ ਹੈ ਕਿ ਸਾਡੇ ਪਿੰਡ ਵਿੱਚ ਕਾਂਗਰਸ ਪਾਰਟੀ ਵਾਲੇ ਆਏ ਸਨ ਤੇ ਉਹਨਾਂ ਨੇ ਸਾਡੇ ਗਲਾਂ ਦੇ ਵਿੱਚ ਧੱਕੇ ਦੇ ਨਾਲ ਸਰੋਪੇ ਪਾ ਦਿੱਤੇ। ਜਦੋਂ ਉਹ ਸਾਡੇ ਘਰ ਹੀ ਆ ਗਏ ਤਾਂ ਅਸੀਂ ਮਨਾ ਨਹੀਂ ਕਰ ਸਕੇ। ਕਾਂਗਰਸ ਪਾਰਟੀ ਨੇ ਲੋਕਾਂ ਨੂੰ ਇਹ ਸ਼ੋਅ ਕੀਤਾ ਹੈ ਕਿ ਸਰਪੰਚ ਸਮੇਤ ਹੋਰ ਲੋਕ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਸ ਤੋਂ ਬਾਅਦ ਵਿਧਾਇਕ ਸ਼ੈਰੀ ਕਲਸੀ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਪਿੰਡ ਤਤਲੇ ਦੀ ਮਹਿਲਾ ਸਰਪੰਚ ਦੇ ਪਤੀ ਨੂੰ ਬਾਹੋਂ ਫੜ ਕੇ ਬਿਠਾਇਆ ਜਾ ਰਿਹਾ ਹੈ। ਉਹਨਾਂ ਦੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ। ਨੇੜੇ ਕਾਂਗਰਸੀ ਲੀਡਰ ਖੜੇ ਨੇ। ਸ਼ੈਰੀ ਕਲਸੀ ਕਾਂਗਰਸੀਆਂ ਨੂੰ ਝਾੜ ਪਾਉਂਦੇ ਹੋਏ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਤੁਹਾਡੀਆਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਕੇ ਹੀ ਲੋਕ ਪਸੰਦ ਨਹੀਂ ਕਰਦੇ, ਪਰ ਆਮ ਆਦਮੀ ਪਾਰਟੀ ਲੋਕਾਂ ਦੀ ਕਚਹਿਰੀ ਦੇ ਵਿੱਚ ਆਪਣੇ ਕੰਮ ਦੱਸਦੀ ਹੈ, ਨਾ ਕਿ ਧੱਕਾ ਕਰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਂ ਮਾਣ ਦੇ ਨਾਲ ਕਹਿ ਸਕਦਾ ਹਾਂ ਕਿ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ ਹੋਇਆ ਤੇ ਨਾ ਹੀ ਕਿਸੇ ਆਫੀਸਰ ਤੇ ਕੋਈ ਪ੍ਰੈਸ਼ਰ ਪਾਇਆ ਗਿਆ ਹੈ। ਜੇਕਰ ਇੰਨੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਹੋ ਰਹੇ ਨੇ ਤਾਂ ਫਿਰ ਇਸ ਦਾ ਨਤੀਜਾ ਵੀ ਲੋਕ ਹੀ ਤੈਅ ਕਰਨਗੇ। ਇਹ ਫਤਵਾ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਹੀ ਜਾਰੀ ਕੀਤਾ ਜਾਵੇਗਾ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ।
ਮੈਂ ਸਰਪੰਚ ਸਾਹਿਬ ਦਾ ਬ੍ਰਦਰ ਛੋਟਾ। ਅਸੀਂ ਪਹਿਲਾਂ ਵੀ ਆਮ ਪਾਰਟੀ ਦੇ ਵਿੱਚ ਹੀ ਤੇ ਹੁਣ ਵੀ ਆਮ ਪਾਰਟੀ ਦੇ ਵਿੱਚ ਹੀ ਰਵਾਂਗੇ ਆਮ ਪਾਰਟੀ ਦੇ ਵਿੱਚ। ਤੇ ਸਾਡੇ ਨਾ ਪ- ਪਿੰਡ ਦੇ ਵਿੱਚ ਆਪਣੇ ਕਾਂਗਰਸੀ ਪਾਰਟੀ ਆ ਗਈ ਸੀ। ਆਪਣੇ ਘਰ ਜਦੋਂ ਆ ਗਏ ਆ ਤੇ ਅਸੀਂ ਮਨਾ ਨਹੀਂ ਕਰ ਸਕੇ। ਉਹਨਾਂ ਨੇ ਸਾਡਾ ਵੀਡੀਓ ਵੀਡੀਓ ਬਣਾ ਕੇ ਲੈ ਗਏ ਜੋ।
ਜੀ।
ਕਾਂਗਰਸ ਪਾਰਟੀ ਕੋਝੀਆਂ ਹਰਕਤਾਂ ਤੇ ਉਤਰ ਆਈ ਹੈ। ਮੈਂ ਦੱਸਣਾ ਚਾਹੁੰਦਾ, ਇੱਕ ਮੈਂ ਵੀਡੀਓ ਵਿਖਾਲਦਾ ਤੁਹਾਨੂੰ। ਆ ਵੀਡੀਓ ਆ, ਇਹ ਸਾਡੇ ਸਰਪੰਚ ਤਤਲੇ ਦੀ ਲੇਡੀ ਸਰਪੰਚ ਆ, ਉਹਦਾ ਹਸਬੈਂਡ। ਇਹ ਦੇਖੋ, ਉਹਨੂੰ ਕਿਤਨਾ ਬਾਹਾਂ ਫੜ ਕੇ ਬਿਠਾਇਆ ਜਾ ਰਿਹਾ, ਜ਼ਬਰਦਸਤੀ ਕੀਤੀ ਜਾ ਰਹੀ ਆ। ਲਾਗੇ ਆ ਕਾਂਗਰਸੀ ਨਵੇਂ ਨਵੇਂ ਲੀਡਰ ਖਲੋਤੇ ਨੇ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਇਹਨਾਂ ਹਰਕਤਾਂ ਕਰਕੇ ਤੁਹਾਨੂੰ ਲੋਕ ਪਸੰਦ ਨਹੀਂ। ਇਹ ਕੋਝੀਆਂ ਹਰਕਤਾਂ ਜਿਹੜੀਆਂ ਨੇ ਨਾ, ਇਹ ਬਹੁਤ ਮਾੜੀਆਂ ਹੁੰਦੀਆਂ। ਪਰ ਆਮ ਆਦਮੀ ਪਾਰਟੀ, ਅਸੀਂ ਲੋਕਾਂ ਦੀ ਕਚਹਿਰੀ 'ਚ ਆਪਣੇ ਕੰਮ ਦੱਸ ਕੇ ਜਾਂਦੇ ਹਾਂ, ਨਾ ਕਿ ਧੱਕਾ ਕਰਨ ਜਾਂਦੇ ਹਾਂ। ਪਰ ਮੈਂ ਇੱਕ ਗੱਲ ਕਹਿ ਦਿਆਂ, ਇਹ ਹਰਕਤਾਂ ਜਿਹੜੀਆਂ ਨੇ ਨਾ, ਬੰਦਾ ਲਿਮਟ ਤੱਕ ਰਵੇ ਤੇ ਉਦੋਂ ਤੱਕ ਜਾਇਜ਼ ਰਹਿੰਦੀਆਂ ਨੇ, ਤੇ ਜਦੋਂ ਫਿਰ ਹੱਦੋਂ ਵੱਧ ਜਾਣ ਤੇ ਫਿਰ ਉਹਦੇ ਨਤੀਜੇ ਵੀ ਜਿਹੜੇ ਆ ਨਾ ਉਲਟ ਹੀ ਹੁੰਦੇ ਨੇ। ਸੋ ਮੈਂ ਕਹਿਣਾ ਚਾਹੁੰਦਾ, ਧੱਕੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਤਾਂ ਮਾਣ ਨਾਲ ਸ਼ੈਰੀ ਕਲਸੀ ਇਹ ਕਹਿ ਸਕਦਾ ਵੀ ਅੰਮ੍ਰਿਤਪਾਲ ਉਹਨਾਂ ਦੇ ਬੀਜੇਪੀ ਵਾਲਿਆਂ ਦੇ ਕਾਂਗਰਸ ਦੇ ਟੈਲੀਫੋਨ ਕਰ ਕਰਕੇ ਅਫਸਰਾਂ ਨੇ ਉਹਨਾਂ ਕੋਲ ਕਾਗਜ਼ ਸਹੀ ਕਰਾਏ ਆ ਵੀ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ। ਤੁਸੀਂ ਜੇ ਇੰਨੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਫਿਰ ਉਹਦਾ ਨਤੀਜਾ ਤੇ ਲੋਕ ਹੀ ਤੈਅ ਕਰਨਗੇ। ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ, ਬਟਾਲੇ ਹਲਕੇ ਦੇ ਵਿੱਚ ਕਿਸੇ ਦਾ ਵੀ ਕੋਈ ਕਾਗਜ਼ ਰਿਜੈਕਟ ਨਹੀਂ ਤੇ ਨਾ ਹੀ ਕਿਸੇ ਅਫਸਰ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਉਹਦਾ ਕਾਗਜ਼ ਰਿਜੈਕਟ। ਆਓ ਲੋਕਾਂ ਦੀ ਕਚਹਿਰੀ, ਲੋਕ ਫਤਵਾ ਤੈਅ ਕਰਨਗੇ। ਐਸੀਆਂ ਗੁੰਡਾਗਰਦੀਆਂ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ। ਤਾਂ ਮੈਂ ਆਪਣੀ ਜਨਤਾ ਦੇ ਰੂਬਰੂ ਲੈ ਕੇ ਆਉਣਾ ਚਾਹੁੰਦਾ ਸਾਂ ਵੀ ਕਾਂਗਰਸ ਕੋਝੀਆਂ ਹਰਕਤਾਂ ਤੇ ਪਹੁੰਚ ਚੁੱਕੀ। ਇਹ ਅਸਲੀਅਤ ਚਿਹਰਾ ਇਹਨਾਂ ਦਾ, ਇਹ ਧੱਕੇਸ਼ਾਹੀ ਵਾਲਾ ਚਿਹਰਾ ਇਹਨਾਂ ਦਾ। ਇਹ ਹੁਣ ਮਰਜ਼ੀ ਤੁਹਾਡੀ ਹੈ। ਇੱਕ ਪਾਸੇ ਹੱਥ ਜੋੜਨ ਵਾਲੇ, ਇੱਕ ਪਾਸੇ ਕੰਮ ਕਰਕੇ ਤੁਹਾਡੇ ਸੰਗਤ ਦੀ ਕਚਹਿਰੀ ਚ ਆਉਣ ਵਾਲੇ, ਤੇ ਇੱਕ ਪਾਸੇ ਗੁੰਡਾਗਰਦੀ ਧੱਕੇਸ਼ਾਹੀ। ਫੈਸਲਾ ਤੁਹਾਡੇ ਹੱਥ 'ਚ ਹੈ।
ਸਰ, ਸਾਨੂੰ ਇੰਨਾ ਪਤਾ ਹੀ ਨਹੀਂ ਚੱਲਿਆ। ਉਹਨਾਂ ਨੇ ਸਾਨੂੰ ਕਿਹਾ ਕਿ ਵੈਸੇ ਹੀ ਆਉਣਾ ਹੈ। ਘਰ ਆਏ ਤੇ ਉਹ ਮਤਲਬ ਕਿ ਅਸੀਂ ਬਾਹਰ ਸੀ, ਇੱਕਦਮ ਸਾਡੇ ਘਰ ਹੀ ਆ ਗਏ। ਘਰ ਆਉਣ ਤੇ ਉਹਨਾਂ ਨੇ ਸਾਨੂੰ ਸਰੋਪੇ ਪਾਤੇ, ਕਹਿੰਦੇ ਆ ਜਾਓ, ਬਸ ਵੈਸੇ ਤੁਹਾਨੂੰ ਬੁਲਾਇਆ ਗਿਆ, ਚਾਹ ਪਾਣੀ ਪੀਓ। ਉੱਥੇ ਜਾ ਕੇ ਸਾਨੂੰ ਸਰੋਪੇ ਪਾਤੇ ਉਹਨਾਂ ਨੇ। ਅਸੀਂ ਭਾਜੀ ਆਮ ਪਾਰਟੀ ਦੇ ਸਰਪੰਚ ਹਾਂ ਮੈਂ। ਪਹਿਲੇ ਵੀ ਅਸੀਂ ਆਮ ਪਾਰਟੀ ਦੇ, ਹੁਣ ਵੀ ਆਮ ਪਾਰਟੀ ਦੇ ਹੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਸਾਹਿਬ ਦਾ ਬ੍ਰਦਰ ਛੋਟਾ।